ਇਹ ਟਰੈਕਟਰਾਂ ਦੀਆਂ ਲਾਈਟਾਂ ਜਗ ਰਹੀਆਂ ਨੇ, ਇਹ ਵੈਸੇ ਸ਼ੌਂਕ ਨੂੰ ਨਹੀਂ ਜਗਾਈਆਂ ਹੋਈਆਂ ਨੇ, ਸ਼ੌਂਕ ਨੂੰ ਖੜੇ ਨਹੀਂ ਕੀਤੇ, ਸਟਾਰਟ ਨਹੀਂ ਕੀਤੇ। ਤਾਂ ਲੱਖਾਂ ਦੇ ਟਰੈਕਟਰ ਜਿਹੜੇ ਨੇ ਉਹ ਪੰਜਾਬੀਆਂ ਨੇ ਲੰਗਰ ਛਕਾਉਣ ਲਈ ਲਾਈਟਾਂ ਜਗਾ ਦਿੱਤੀਆਂ ਕਿ ਸੰਗਤ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ।
ਪੰਜ ਦਿਨ ਪੂਰੀਆਂ ਦਾ ਲੰਗਰ ਲਾਇਆ, ਛੋਲੇ ਪੂਰੀ। ਇੰਨਾ ਇਕੱਠ ਹੋਇਆ ਕੋਈ ਹਿਸਾਬ ਹੀ ਨਹੀਂ ਸੰਗਤਾਂ ਦਾ।
ਜਿਸ ਉਹ ਟਿੱਬੇ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਤੀਰਾਂ ਦੀ ਵਰਖਾ ਕੀਤੀ, ਹੁਣ ਉਹ ਟਿੱਬਾ ਦਿਸਦਾ ਨਹੀਂ ਆ, ਉਹ ਉਹ ਵੀ ਬਦਲ ਗਿਆ ਸਾਰਾ ਕੁਝ ਹੀ।
ਟਿੱਬੀ ਸਾਹਿਬ ਜੀ ਉੱਥੇ ਗੁਰਦੁਆਰਾ ਸਾਹਿਬ ਬਣ ਗਿਆ।
ਸਾਡੇ ਵਿੱਚ ਕੋਈ ਪਾਰਟੀ ਬਾਜੀ ਨਹੀਂ ਪਿੰਡ 'ਚ, ਐਨ ਆਰ ਆਈ ਭਰਾਵਾਂ ਦਾ ਵੀ ਪੂਰਾ ਸਹਿਯੋਗ ਹੈ, ਬੜੇ ਢੰਗ ਤਰੀਕੇ ਨਾਲ ਬਹੁਤ ਸੇਵਾ ਨਿਭਾ ਰਹੇ ਆ।
ਅਸੀਂ ਉਸ ਪਵਿੱਤਰ ਧਰਤੀ ਤੇ ਖੜੇ ਆ ਜਿੱਥੇ ਚਾਲੀ ਮੁਕਤੇ ਜਿਹੜੇ ਆ ਉਹ ਸ਼ਹੀਦ ਹੋਏ ਸੀ ਤਾਂ ਉਹਨਾਂ ਨੂੰ ਮੁਕਤ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਤਾਂ ਇਹ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਇਸੇ ਹੀ ਧਰਤੀ ਦੇ ਜ਼ਿਲ੍ਹਾ ਮੁਕਤਸਰ ਦੇ ਆਲੇ ਦੁਆਲੇ ਲੰਗਰ ਲੱਗੇ ਹੋਏ ਨੇ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਪੰਜਾਬ ਦੀ ਅਮੀਰ ਵਿਰਾਸਤ ਦਿਖਾ ਦਿੰਦੇ ਆ ਕਿ ਪੰਜਾਬੀਆਂ ਨੂੰ ਜਿੱਥੇ ਦੋ ਪਰਸੈਂਟ ਸਿੱਖਾਂ ਨੂੰ ਦੋ ਪਰਸੈਂਟ ਕਿਹਾ ਜਾਂਦਾ ਏ, ਉੱਥੇ ਅਮੀਰ ਵਿਰਾਸਤ ਇਹ ਹੈ ਕਿ ਮੈਂ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਕਿ ਪਹਿਲਾਂ ਇੱਕ ਵਾਰ ਦਿਖਾ ਦਿੱਤਾ ਜਾਵੇ। ਲੰਗਰ ਲਗਾਇਆ ਹੋਇਆ ਕਿ ਜਿਹੜੀ ਦੂਰੋਂ ਦੂਰੋਂ ਸੰਗਤਾਂ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਆ ਰਹੀਆਂ ਨੇ, ਉਹਨਾਂ ਵਾਸਤੇ ਲੰਗਰ ਲਗਾਇਆ ਗਿਆ ਹੈ। ਤੇ ਸਭ ਤੋਂ ਅਨੋਖੀ ਗੱਲ ਇਹ ਹੈ ਕਿ ਲੰਗਰ ਦੇ ਵਿੱਚ ਜਦੋਂ ਲਾਈਟ ਚਲੇਗੀ ਤਾਂ ਲੱਖਾਂ ਦੇ ਟਰੈਕਟਰ ਜਿਹੜੇ ਨੇ ਉਹ ਪੰਜਾਬੀਆਂ ਨੇ ਲੰਗਰ ਛਕਾਉਣ ਲਈ ਲਾਈਟਾਂ ਜਗਾ ਦਿੱਤੀਆਂ ਕਿ ਸੰਗਤ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਤੇ ਇਹ ਲੱਖਾਂ ਦੇ ਟਰੈਕਟਰ ਜਿਹੜੇ ਨੇ ਉਹ ਜਗਾ ਦਿੱਤੀਆਂ ਲਾਈਟਾਂ। ਇਹ ਆਸੇ-ਪਾਸੇ ਤੁਸੀਂ ਸਾਰੇ ਪਾਸੇ ਦੇਖ ਰਹੇ ਹੋ ਕਿ ਜਿਹੜੀਆਂ ਇਹ ਟਰੈਕਟਰਾਂ ਦੀਆਂ ਲਾਈਟਾਂ ਜਗ ਰਹੀਆਂ ਨੇ, ਇਹ ਵੈਸੇ ਸ਼ੌਂਕ ਨੂੰ ਨਹੀਂ ਜਗਾਈਆਂ ਹੋਈਆਂ ਨੇ, ਸ਼ੌਂਕ ਨੂੰ ਖੜੇ ਨਹੀਂ ਕੀਤੇ, ਸਟਾਰਟ ਨਹੀਂ ਕੀਤੇ। ਇਹ ਸਟਾਰਟ ਇਸ ਕਰਕੇ ਕੀਤੇ ਆ ਕਿ ਸੰਗਤ ਆ ਰਹੀ ਹੈ, ਲਾਈਟ ਨਹੀਂ ਹੈਗੀ। ਬਹੁਤ ਸਾਰੀਆਂ ਚਲੋ ਪਰੇਸ਼ਾਨੀਆਂ ਆਈ ਦੀਆਂ ਨੇ, ਪਰ ਲਾਈਟ ਨਾ ਹੋਣ ਕਰਕੇ ਇਹ ਟਰੈਕਟਰ ਦੀਆਂ ਲਾਈਟਾਂ ਜਿਹੜੀਆਂ ਉਹ ਚਲਾਈਆਂ ਗਈਆਂ ਨੇ। ਬਾਬਾ ਜੀ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ, ਕੀ ਨਾਮ ਹੈ ਤੁਹਾਡਾ?
ਹਰਨੇਕ, ਜਥੇਦਾਰ ਹਰਨੇਕ ਸਿੰਘ।
ਬਾਬੇ, ਕਿਹੜਾ ਪਿੰਡ ਆ ਇਹ?
ਝਬੇਲ ਵਾਲੀ ਜੀ।
ਝਬੇਲ ਵਾਲੀ। ਤੇ ਕਦੋਂ ਤੋਂ ਲੰਗਰ ਲਾ ਰਹੇ ਜੇ ਤੁਸੀਂ?
ਅਸੀਂ ਜੀ ਸਤਾਈਵਾਂ ਸਾਲ ਹੋ ਗਿਆ।
ਸਤਾਈਵਾਂ ਸਾਲ ਹੋ ਗਿਆ। ਅੱਛਾ, ਸਤਾਈਆਂ ਸਾਲਾਂ ਦੇ ਵਿੱਚ ਕੁਝ ਬਦਲਿਆ ਵੀ ਕਿ ਉਸੇ ਤਰੀਕੇ ਨਾਲ ਚੱਲਦਾ ਆ ਰਿਹਾ ਜਿਵੇਂ ਪਹਿਲਾਂ?
ਹਾਂਜੀ ਹਾਂਜੀ। ਨਹੀਂ,
ਕਿਉਂਕਿ ਹੁਣ ਸਮੇਂ ਦੇ ਨਾਲ ਨਾਲ ਬੜਾ ਕੁਝ ਬਦਲਦਾ, ਟੈਕਨੋਲੋਜੀ ਬਦਲ ਜਾਂਦੀ ਆ, ਸਮੇਂ ਦੇ ਨਾਲ ਬਹੁਤ ਕੁਝ ਬਦਲ ਜਾਂਦਾ।
ਪਹਿਲਾਂ ਹਾਂਜੀ, ਪਹਿਲਾਂ ਪਹਿਲ ਅਸੀਂ ਪੰਜ ਦਿਨ ਪੂਰੀਆਂ ਦਾ ਲੰਗਰ ਲਾਇਆ, ਛੋਲੇ ਪੂਰੀ। ਇੰਨਾ ਇਕੱਠ ਹੋਇਆ ਕੋਈ ਹਿਸਾਬ ਹੀ ਨਹੀਂ ਸੰਗਤਾਂ ਦਾ। ਤੇ ਸਾਡੀ ਸੰਗਤ ਪਿੰਡ ਦੀ ਵੇਲ ਵੇਲ ਦਿੰਦੀ ਰਹੀ ਉਹਨਾਂ ਨੂੰ ਪੂਰੀਆਂ ਵੇਲ ਵੇਲ ਕੇ। ਫੇਰ ਪੂਰਾ ਆਇਆ, ਪੰਜ ਦਿਨ ਲਾਇਆ। ਉਦੋਂ ਬਾਅਦ ਜੀ ਛੁੱਟ ਭਲਿਆਈ ਕੋਈ ਵੀ ਚੀਜ਼, ਖੀਰ ਵਿੱਚ ਪ੍ਰਸ਼ਾਦ, ਪਕੌੜੇ, ਬ੍ਰੈਡ, ਸਭ ਚੀਜ਼ਾਂ ਬਣਾਉਣੇ ਆ।
ਤੇ ਇਉਂ ਕਰਕੇ ਵੀ ਨਗਰ ਬੜਾ ਸਾਥ ਦੇ ਰਿਹਾ, ਸਾਥੀ ਕਮੇਟੀ ਆ ਸਾਡੀ ਤੇ ਇਕੱਤੀ ਆਦਮੀ ਆ।
ਉਦੋਂ ਉਮਰ ਕਿੰਨੀ ਸੀ ਜਦੋਂ ਜਦੋਂ ਦਾ ਲੰਗਰ ਲਾ ਰਹੇ? ਉਦੋਂ ਉਮਰ ਕਿੰਨੀ ਸੀ?
ਤੁਸੀਂ ਸਤਾਈ ਸਾਲ ਕੱਢ ਲਓ, ਹੁਣ ਪਚਾਸੀ ਮੈਂ, ਸਤਾਈ ਸਾਲ ਕੱਢ ਲਓ, ਪਚਾਸੀ ਮੈਂ। ਹਾਂਜੀ।
ਤਰਵੰਜਾ ਸਾਲ।
ਹਾਂਜੀ।
ਉਦੋਂ ਤੋਂ ਲ- ਲੰਗਰ ਲਾ ਰਹੇ ਹੋ?
ਹਾਂਜੀ ਹਾਂਜੀ।
ਅੱਛਾ, ਕੀ ਕੁਝ ਬਦਲਿਆ ਇਸ ਧਰਤੀ ਦੇ ਉੱਤੇ? ਤੁਸੀਂ ਬਹੁਤ ਕੁਝ ਦੇਖਿਆ ਹੋਣਾ ਵਾ। ਉਦੋਂ ਤੁਹਾਡੇ ਦਾਦੇ ਬਾਬੇ ਦੱਸਦੇ ਹੋਣੇ ਆ ਕਿ ਇਹ ਜਿਹੜੀ ਧਰਤੀ ਹੈ, ਪਵਿੱਤਰ ਧਰਤੀ ਸ਼ਹੀਦਾਂ ਦੀ, ਕੀ ਕੁਝ ਬਦਲ ਗਿਆ? ਕਹਿੰਦੇ ਉਹ ਟਿੱਬਾ ਵੀ ਅ, ਗੁਰੂ ਗੋਬਿੰਦ ਸਿੰਘ ਜੀ ਜਿੱਥੇ ਜਿਸ ਉਹ ਟਿੱਬੇ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਤੀਰਾਂ ਦੀ ਵਰਖਾ ਕੀਤੀ, ਹੁਣ ਉਹ ਟਿੱਬਾ ਦਿਸਦਾ ਨਹੀਂ ਆ, ਉਹ ਉਹ ਵੀ ਬਦਲ ਗਿਆ ਸਾਰਾ ਕੁਝ ਹੀ।
ਟਿੱਬੀ ਸਾਹਿਬ ਜੀ ਉੱਥੇ ਗੁਰਦੁਆਰਾ ਸਾਹਿਬ ਬਣ ਗਿਆ। ਉਸ ਥਾਂ ਤੇ ਗੁਰਦੁਆਰਾ ਸਾਹਿਬ ਬਣਿਆ ਜਿੱਥੋਂ ਗੁਰੂ ਜੀ ਨੇ ਤੀਰਾਂ ਦੀ ਵਰਖਾ ਕੀਤੀ। ਤੇ ਉਦੋਂ ਬਾਅਦ ਫਿਰ ਜਿਹੜਾ ਮਹਾ ਸਿੰਘ ਸੀ, ਚਾਰ ਉਨਤਾਲੀ ਸਿੰਘ ਸ਼ਹੀਦ ਹੋ ਚੁੱਕੇ ਸੀ ਤੇ ਚਾਤਾ ਉਨਤਾਲੀ ਰੂਹਾਂ ਆ ਕੇ ਮਹਾ ਸਿੰਘ ਸਹਿਕਦਾ ਸੀ। ਉਹਦੇ ਲਾਮੇ ਆਖਣ ਲੱਗੀਆਂ, ਬਈ ਮਹਾ ਸਿੰਘਾ, ਗੁਰੂ ਅੱਗੇ ਬੇਨਤੀ ਕਰ, ਆਪਾਂ ਜਿਹੜਾ ਬੁਲਾਵਾ ਬੜਾ ਨਾ ਗਾਂਹ ਜੋਗੇ ਨਾ ਪਿਛਾਂ ਜੋਗੇ, ਸਵਰਗਾਂ ਦੇ ਬੂਹੇ ਬੰਦ ਆ, ਰੂਹਾਂ ਅਸੀਂ ਉੱਥੋਂ ਮੁੜ ਕੇ ਆਏ ਆ। ਦਾ ਫੇਰ ਮਹਾ ਸਿੰਘ ਨੇ ਯਾਦ ਕੀਤਾ ਵੀ ਸੱਚੇ ਸਾਹਿਬ, ਸੱਚੇ ਪਾਤਸ਼ਾਹ ਆਓ ਸਾਡੇ ਕੋਲੇ, ਆ ਕੇ ਸਾਨੂੰ ਦਰਸ਼ਨ ਦਿਓ। ਗੁਰੂ ਜੀ ਉੱਥੇ ਘੋੜੇ ਤੋਂ ਚੜ੍ਹਿਆ ਜੀ ਪਿੱਟੀ ਟਿੱਬੀ ਸਾਹਿਬ ਤੋਂ ਕਾਲ ਨਾਲ ਉੱਥੇ ਰਕਾਬ ਟੁੱਟੀ ਆ, ਗੁਰਦੁਆਰਾ ਰਕਾਬ ਗੰਜ ਬਣਿਆ, ਉਹ ਰਕਾਬ ਉਵੇਂ ਪਈ ਆ। ਉੱਥੋਂ ਜੋ ਚੜ੍ਹੇ ਕੋਲੇ ਆ ਗਏ, ਆ ਮੇਰਾ ਪੰਜ ਹਜ਼ਾਰੀ, ਆ ਮੇਰਾ ਦਸ ਹਜ਼ਾਰੀ, ਆ ਮੇਰਾ ਵੀਹ ਹਜ਼ਾਰੀ ਕਰਦੇ ਕਰਦੇ ਤੇ ਮਹਾ ਸਿੰਘ ਕੋਲੇ ਜਾ ਵੜੇ। ਮਹਾ ਸਿੰਘ ਨੂੰ ਪੱਟਦੇ ਪਏ ਸਹਿਕਦਾ ਸੀ, ਉਹ ਸਾਰੇ ਸ਼ਹੀਦ ਹੋ ਚੁੱਕੇ ਸੀ। ਤੇ ਮਹਾ ਸਿੰਘ ਨੂੰ ਗੁਰੂ ਜੀ ਕਹਿਣ ਲੱਗੇ, ਮੰਗ ਮਹਾ ਸਿੰਘ, ਕੀ ਮੰਗਦਾ? ਸੱਚੇ ਬਾਦਸ਼ਾਹ ਕੁਛ ਨਹੀਂ। ਨਹੀਂ, ਮੰਗ ਜਿਹੜਾ ਕੋ ਮੰਗਦਾ, ਤੈਨੂੰ ਬਚ- ਮੌਤ ਤੋਂ ਬਚਾ ਲਈਏ, ਕਰ ਗੱਲ ਮੌਤ ਤੋਂ। ਨਹੀਂ ਜੀ। ਮਹਾ ਸਿੰਘ ਜਵਾਬ ਦੇ ਆਇਆ ਹਰੇਕ ਗੱਲ ਦਾ ਗੁਰੂ ਨੂੰ, ਸੱਚੇ ਬਾਦਸ਼ਾਹ ਬਾਹਲੇ ਟੁੱਟੇ ਹੋ, ਤੇਰੀ ਆਸ਼ਾ ਕੀ ਹੈ? ਗੁਰੂ ਜੀ ਆਦੇ, ਜੇ ਤੁਸੀਂ ਬਾਹਲੇ ਟੁੱਟੇ ਹੋ ਤਾਂ ਜਿਹੜਾ ਅਸੀਂ ਬਜ਼ਾਵਾ ਲਿਖ ਕੇ ਦਿੱਤਾ ਹੈ ਅਨੰਦਪੁਰ ਸਾਹਿਬ, ਸੱਚੇ ਬਾਦਸ਼ਾਹ ਜਾਂ ਤਾਂ ਮੇਰੀਆਂ ਅੱਖਾਂ ਦੇ ਅੱਗੇ ਪਾੜ ਦਿਓ ਤੇ ਜਾਂ ਅੱਗ ਲਾ ਕੇ ਸਾੜ ਦਿਓ। ਗੁਰੂ ਜੀ ਨੇ ਬੜਾ ਹੀ ਪਿਆਰ ਦਿੱਤਾ ਮਹਾ ਸਿੰਘ ਨੂੰ। ਤੇ ਫਿਰ ਜਦੋਂ ਬੁਲਾਵਾ ਵੇਖੋ ਕਿੰਨੇ ਜੰਗ ਹੋਏ ਆ, ਉਹ ਬੁਲਾਵਾ ਨਹੀਂ ਤਾਂ ਦਸਵੇਂ ਬਾਦਸ਼ਾਹ ਨੇ ਗਵਾਇਆ, ਕਮਰ ਕਸੇ ਚੋਂ ਕੱਢਿਆ, ਵਿਖਾਇਆ ਮਹਾ ਸਿੰਘ ਨੂੰ, ਆ ਸੱਚੇ ਬਾਦਸ਼ਾਹ ਸਾ ਮੇਰੇ ਹੱਥ ਦੀ ਲਿਖਤ ਹੈ।
ਇਹ ਪਾੜ ਦਿਓ। ਗੁਰੂ ਜੀ ਨੇ ਉਹ ਵਿਖਾ ਕੇ ਫਿਰ ਅੱਖਾਂ ਦੇ ਸਾਹਮਣੇ ਪਾੜਿਆ ਮਹਾ ਸਿੰਘ ਸੀ। ਸੱਚੇ ਪਾਤਸ਼ਾਹ ਫਿਰ ਗਾਂਹ ਸਿੰਘਾਂ ਦੇ ਹਾਰੇ ਸੱਚੇ ਪਾਤਸ਼ਾਹ ਕੋਈ ਬੀਬੀ ਹੈ ਭਾਈ, ਉਹ ਮਾਤਾ ਭਾਗ ਕੌਰ ਜਿਹੜੀ ਪ੍ਰੇਰ ਕੇ ਲਈ ਸੀ ਸਿੰਘਾਂ ਨੂੰ, ਕਹਿੰਦੀ ਸੀ ਜਾਂ ਤਾਂ ਚੂੜੀਆਂ ਪਾ ਲਓ ਅਸੀਂ ਜਾਂਦੀਆਂ ਤੇ ਜਾਂ ਫਿਰ ਤੁਸੀਂ ਜਾਓ, ਤੁਸੀਂ ਤਾਂ ਸਾਰੇ ਮਾਝੇ ਨੂੰ ਲਾਜ ਲਾਤੀ। ਫਿਰ ਉੱਥੋਂ ਜਦੋਂ ਮਾਤਾ ਭਾਗੋ ਸਹਿਕਦੀ ਸੀ ਉਹਨੂੰ ਫਿਰ ਬਚਾਇਆ, ਸਿੰਘਾਂ ਨੂੰ ਆਖਿਆ ਪੱਟੀਆਂ ਕਰੋ। ਇਉਂ ਕਰਕੇ ਜੀ ਇਹ ਜਿਹੜੀ ਧਰਤੀ ਹੈ ਨਾ, ਇਹ ਬਹੁਤ ਹੀ ਸ਼ਹੀਦਾਂ ਦੀ ਧਰਤੀ ਹੈ। ਇੱਥੇ ਇੰਨਾ ਇਕੱਠ ਹੁੰਦਾ, ਇੰਨੀ ਸੰਗਤ ਆਉਂਦੀ ਆ, ਕੋਈ ਹਿਸਾਬ ਹੀ ਨਹੀਂ। ਟਰਾਲੀਆਂ ਟਰਾਲੀਆਂ ਜੀ। ਇੱਕ ਵਾਰੀ ਜਦੋਂ ਆਮ ਆਦਮੀ ਦਾ ਸੀਗਾ ਕਾਨਫਰੰਸ, ਸਾਰੇ ਲੰਗਰਾਂ 'ਚੋਂ ਉਹਦੇ ਨੇ ਕਿ ਲੰਗਰ ਮੁੱਕ ਗਿਆ ਸੀ ਤੇ ਸਾਡੇ ਵੀ ਲੰਗਰ ਤਾਂ ਮੁੱਕ ਗਏ। ਜਿਹੜੇ ਜਿਹੜਾ ਪਿਆ ਸੀ, ਜਿਵੇਂ ਦੇਗੇ ਆਪਾਂ ਮਾਂਜਦੇ ਆ, ਮਾਂਜਣ ਦੀ ਲੋੜ ਨਹੀਂ ਰਹੀ। ਸੰਗਤਾਂ ਨੇ ਦਾਲਿਆਂ ਦੇ ਦੇਗਿਆਂ 'ਚ ਲਾ ਲਾ ਕੇ ਚਿੱਟੇ ਕਰਤੇ, ਪ੍ਰਸਾਦੇ ਖਾਧੇ। ਪਰ ਸਾਡੇ ਕੋਲ ਜੀ ਜਿਹੜੀ ਚਾਹ ਸੀ ਉਹ ਦੋ ਦੇ ਕੇ ਬਹੁਤ ਤਕੜੇ ਸਾਡੇ ਦੇ ਕੇ ਚਾਹ ਜਮਾਂ ਦੁੱਧ 'ਚ ਪੱਤੀ ਪਾਉਂਦੇ ਹਾਂ ਅਸੀਂ, ਪਾਣੀ ਇਹਦੇ ਨਹੀਂ, ਸਿਰਫ ਨਾ ਵਿਖਾਵਾ ਹੀ ਹੈ, ਦੁੱਧ 'ਚ ਪੱਤੀ। ਸਾਡੇ ਉਹਦੇ ਨਾਲ ਕਿ ਤੀਹ ਚਾਲੀ ਮਣ ਦਾ ਹਜ਼ਾਰ ਦਾ ਦੁੱਧ ਲੱਗ ਜਾਂਦਾ, ਜਿਹੜਾ ਪਿੰਡ 'ਚੋਂ ਆਉਂਦਾ ਉਹ ਵੱਖ ਹੈ। ਇਹਨਾਂ ਸ਼ਹੀਦਾਂ ਨੂੰ ਪ੍ਰਣਾਮ ਹੈ ਸਾਡਾ ਸੱਚੇ ਪਾਤਸ਼ਾਹ ਦੇ। ਐਸਾ ਦਾ ਨਾਂ ਕੀ ਸੰਗਤਾਂ ਨੂੰ ਪ੍ਰੇਰਿਆ ਗੁਰੂ ਜੀ। ਫਿਰ ਇੱਥੋਂ ਜੀ ਉਹਦਾ ਨਾਂ ਕੀ ਚੱਲੇ, ਫਿਰ ਗਾਂਹ ਸਿੰਘਾਂ ਨੂੰ ਨਾਲ ਲੈ ਕੇ ਪਹਿਲਾਂ ਸਿੰਘਾਂ ਦਾ ਸ਼ਿਸ਼ਕਾਰ ਕੀਤਾ। ਜਦੋਂ ਸ਼ਿਸ਼ਕਾਰ ਕੀਤਾ ਨਾ ਤੇ ਸਾਰੇ ਆਂਹਦੇ ਸੀ ਯਾਰ ਨੱਪੇ ਕਿੱਥੇ ਆ? ਅੰਗੀਠਾ ਸਾਹਿਬ ਗੁਰਦੁਆਰਾ ਸ਼ਹੀਦਾਂ ਦਾ ਬਣਿਆ। ਜਦੋਂ ਬਾਬਿਆਂ ਨੇ ਦਿੱਲੀ ਵਾਲਿਆਂ ਨੇ ਪੱਟਿਆ ਡੂੰਘਾ, ਥੱਲਿਓਂ ਮੈਂ ਫੁੱਲ ਨਿਕਲੇ, ਸਾਰੀ ਸੰਗਤਾਂ ਨੂੰ ਵਿਖਾਏ ਚਾਲੀ ਸਿੰਘਾਂ ਦੇ ਫੁੱਲ। ਤੇ ਫਿਰ ਉਹਨਾਂ ਨੇ ਉਹਨਾਂ ਦੇ ਉੱਤੇ ਰੱਖ ਕੇ ਜੀ ਜਾਲ ਪਾਇਆ, ਜਾਲ ਪਾ ਕੇ ਹੁਣ ਗੁਰਦੁਆਰਾ ਬਣਾਇਆ। ਤੁਸੀਂ ਦਰਸ਼ਨ ਕੀਤੇ ਹੀ ਹੋਣੇ ਆ। ਹਾਂ, ਇਸ ਕਰਕੇ ਜੀ ਸਾਡਾ ਤਾਂ ਨਗਰ ਇਹੋ ਜਿਹਾ।
ਇਹ ਨੌਜਵਾਨ ਸਾਥ ਦਿੰਦੇ ਤੁਹਾਡਾ ਪੂਰਾ?
ਮਾਇਆ ਨੇ ਜੀ ਪੂਰਾ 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 ਵਚਨ ਮੰਨਦੇ ਆ।
ਹੈਂ ਇਹਨੂੰ ਪ੍ਰੇਰਦੇ ਵੀ ਹੋਗੇ? ਉਹ ਉਹ ਸ਼ਹੀਦਾਂ ਦੀਆਂ ਗੱਲਾਂ ਦੱਸਦੇ ਹੋ, ਪ੍ਰੇਰਦੇ ਵੀ ਉਹਨਾਂ ਨੂੰ?
ਹਾਂਜੀ ਹਾਂਜੀ, ਅਸੀਂ ਸਾਖੀਆਂ ਸੁਣਾਉਂਦੇ ਹਾਂ ਜੀ, ਪੜ੍ਹਦੇ ਹਾਂ ਅਸੀਂ, ਗੁਰੂ ਗ੍ਰੰਥ ਸਾਹਿਬ ਵੀ ਆਪ ਪਾਠ ਕਰਦੇ ਹਾਂ। ਹਾਂਜੀ।
ਠੀਕ ਆ, ਤਾਂ ਤਸਵੀਰਾਂ ਇੱਕ ਵਾਰ ਫਿਰ ਦਿਖਾ ਦਿੰਨੇ ਆ ਕਿ ਇਹ ਲੱਖਾਂ ਦੇ ਟਰੈਕਟਰ ਜਿਹੜੇ ਨੇ, ਇਹ ਜਿੱਥੇ ਵਾਹੀ ਦੇ ਕੰਮ ਆਉਂਦੇ ਨੇ, ਉੱਥੇ ਇਹੋ ਜਿਹੇ ਕੰਮ ਵੀ ਆ ਜਾਂਦੇ ਕਿ ਜਦੋਂ ਕਿਤੇ ਭੀੜ ਪੈ ਜੇ, ਕੋਈ ਦਿੱਕਤ। ਇਹ ਟਰੈਕਟਰ ਤੁਸੀਂ ਦਿੱਲੀ ਮੋਰਚੇ ਦੇ ਵਿੱਚ ਭੰਨਦੇ ਦੇਖੇ ਹੋਣੇ ਬੈਰੀਕੇਡ, ਇਹਨਾਂ ਟਰੈਕਟਰਾਂ ਦੇ ਨਾਲ ਬੜੇ ਬੜੇ ਟਰੱਕ ਖਿੱਚ ਲਏ ਸੀ। ਤੇ ਇਹ ਟਰੈਕਟਰ ਜਿਹੜੇ ਨੇ, ਇਹ ਜੱਟ ਦਾ ਜਿਹੜਾ ਜਹਾਜ਼ ਆ, ਇਹ ਤੁਸੀਂ ਦੇਖ ਸਕਦੇ ਹੋ ਕਿ ਹੁਣ ਲੰਗਰਾਂ ਦੇ ਵਿੱਚ ਸੰਗਤ ਨੂੰ ਦਿੱਕਤ ਆਈ ਕਿ ਲਾਈਟ ਨਹੀਂ ਹੈਗੀ ਤੇ ਇਹਨਾਂ ਦੀਆਂ ਲਾਈਟਾਂ ਜਗਾ ਦਿੱਤੀਆਂ। ਹੋਰ ਹੋਰ ਬਾਈ ਜੀ, ਕਿਵੇਂ ਕਿੰਨੇ ਕਿੰਨੇ ਲੱਖ ਦੇ ਟਰੈਕਟਰ ਜਿਹੜੇ ਲਾਈਟਾਂ ਜਗਾਤੀਆਂ ਫਿਰ?
ਇਹ ਬਾਈ ਅੱਡੋ ਅੱਡ ਹਿਸਾਬ ਦੇ ਜੀ, ਕੋਈ ਦਸ ਲੱਖ ਦਾ, ਕੋਈ ਬਾਰਾਂ ਲੱਖ ਦਾ, ਕੋਈ ਪੰਜ ਲੱਖ ਦਾ, ਕੋਈ ਸੱਤ ਲੱਖ ਦਾ। ਅਸੀਂ ਪਿੰਡ ਦੀ ਬਹੁਤ ਜ਼ਿਆਦਾ ਜੀ ਅੱਜ, ਕਿਉਂਕਿ ਲੋੜ ਦੇ ਅਨੁਸਾਰ ਜਦੋਂ ਸਾਡਾ ਲੰਗਰ ਖਤਮ ਹੋ ਗਿਆ, ਕਿਉਂਕਿ ਸਾਡਾ ਉਤਸ਼ਾਹ ਸੀਗਾ ਵੀ ਅਸੀਂ
ਲੱਖਾਂ ਰੁਪਈਏ ਦੀਆਂ ਲਾਈਟਾਂ ਲਾਤੀਆਂ ਸੰਗਤ ਵਾਸਤੇ ਕਿ ਹੁਣ।
ਸਮਾਪਤ ਹੋ ਗਿਆ ਜੀ, ਖਤਮ ਨਹੀਂ, ਸਮਾਪਤ ਹੋ ਗਿਆ।
ਪੰਜ ਦਿਨ ਲਾਉਣੇ ਹੁੰਦੇ ਆ, ਠੀਕ ਆ, ਵੀ ਸਾਡੀ ਸ਼ੁਰੂ ਤੋਂ ਹੀ ਆਦਤ ਆ, ਅਸੀਂ ਪੰਜ ਦਿਨ ਜਾਂ ਚਾਰ ਦਿਨ ਲਾਉਣੇ ਹੁੰਦੇ ਆ। ਮੇਨ ਗੱਲ ਇਹ ਹੈ ਵੀ ਨੌਜਵਾਨਾਂ ਦਾ ਬਹੁਤ ਵੀ ਦੂਜਾ ਉਤਸ਼ਾਹ ਹੈਗਾ ਸਾਡੇ ਨਾਲ ਆ, ਬੱਚਾ ਬੱਚੀ ਸਾਡੇ ਨਾਲ ਹੁੰਮ ਹੁਮਾ ਕੇ ਸੇਵਾ ਕਰ- ਕਰਦੇ ਆ। ਹਾਂ, ਸਾਰੀ ਪੂਰੀ ਸੰਗਤ।
ਹਾਂਜੀ ਹਾਂਜੀ ਹਾਂਜੀ, ਤੁਸੀਂ ਵੀ ਦੱਸੋ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਗਿਆਰਾਂ ਤਰੀਕ ਨੂੰ ਸ਼ੁਰੂ ਕਰਤਾ ਸੀਗਾ ਕੰਮ, ਸਵੇਰੇ ਦਸ ਤੋਂ ਦਸ ਗਿਆਰਾਂ ਵਜੇ। ਉਦੋਂ ਸ੍ਰੀ ਮੁਕਤਸਰ ਸਾਹਿਬ ਤੋਂ ਲੈ ਕੇ ਕੋਟਕਪੂਰੇ ਤੱਕ ਲੰਗਰ ਸ਼ੁਰੂ ਨਹੀਂ ਕੋਈ ਹੋਇਆ ਸੀ।
ਅਸੀਂ ਵੀ ਲੰਘ ਕੇ ਗਏ ਵੀ, ਅਸੀਂ ਵੀ ਲੱਭਦੇ ਰਹੇ, ਲੰਗਰ ਨਹੀਂ ਹੈਗਾ ਇੱਥੇ, ਇੱਥੇ ਛਕਿਆ ਪ੍ਰਸ਼ਾਦਾ ਅਸੀਂ।
ਹਾਂਜੀ, ਯਾਨੀ ਕਿ ਸਭ ਤੋਂ ਸਭ ਤੋਂ ਫਸਟ ਲੰਗਰ ਅਸੀਂ ਸ਼ੁਰੂ ਕਰਿਆ ਜੀ, ਯਾਨੀ ਕਿ ਅਸੀਂ ਨਹੀਂ ਕਹਿ ਸਕਦੇ ਲੰਗਰ ਤਾਂ ਗੁਰੂ ਸਾਹਿਬ ਜੀ ਦਾ। ਹਾਂਜੀ, ਤੇ ਮਤਲਬ ਅਸੀਂ ਤਿੰਨ ਤੋਂ ਚਾਰ ਦਿਨ ਪੂਰੀ ਸੇਵਾ ਕਰਦੇ ਹਾਂ ਪੂਰਾ। ਸਾਡੇ ਵਿੱਚ ਕੋਈ ਪਾਰਟੀ ਬਾਜੀ ਨਹੀਂ ਪਿੰਡ 'ਚ, ਐਨ ਆਰ ਆਈ ਭਰਾਵਾਂ ਦਾ ਵੀ ਪੂਰਾ ਸਹਿਯੋਗ ਹੈ। ਬੜੇ ਢੰਗ ਤਰੀਕੇ ਨਾਲ ਬਹੁਤ ਸੇਵਾ ਨਿਭਾ ਰਹੇ ਆ ਸਾਡੇ ਬਾਬਾ ਜੀ ਜਥੇਦਾਰ ਹਨੇਕ ਸਿੰਘ, ਪੂਰੀ ਸਾਰੀ ਟੀਮ ਆ, ਤੇ ਕਿਸੇ ਗੱਲ ਦਾ ਸਾਡੇ ਕੋਈ ਫਰਕ ਨਹੀਂ।
ਤਾਂ ਬਿਲਕੁਲ ਇਹ ਪਿਆਰ ਉਤਸ਼ਾਹ ਜਿਹੜਾ ਇਹ ਸ਼ਹੀਦਾਂ ਦੀ ਧਰਤੀ ਦੇ ਦੇਖਣ ਨੂੰ ਮਿਲ ਰਿਹਾ ਹੈ। ਕੈਮਰਾਮੈਨ ਅਮਨ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Shri Muktsar Sahib.